ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਕਹਿੰਦੇ ਘਰ ਦੇ ਵਿੱਚ ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਛੋਟੀ ਮੋਟੀ ਜਾਂ ਬੜੀ ਸੈਲੀਬ੍ਰੇਸ਼ਨ ਹੋਵੇ, ਘਰ ਦੇ ਵਿੱਚ ਇੱਕ ਵੀ ਪਰਸਨ ਥੋੜਾ ਜਿਹਾ ਇੱਧਰ ਉੱਧਰ ਹੋਵੇ ਤਾਂ ਫੰਕਸ਼ਨ ਸਾਡਾ ਸਭ ਨੂੰ ਅਧੂਰਾ ਹੀ ਲੱਗਦਾ। ਸੋ ਪਾਪਾ ਤੇ ਪਾਪਾ ਜੀ, ਚਲੋ ਪਾਪਾ ਜੀ ਫਿਰ ਵੀ ਸਾਡੀ ਕਿਸੇ ਵੀ ਉਹਦਾ ਹਿੱਸਾ ਬਹੁਤ ਘੱਟ ਬਣਦੇ ਆ, ਲੇਕਿਨ ਐਦਾਂ ਹੁੰਦਾ ਕਿ ਚਲੋ ਪਾਪਾ ਜੀ ਦੇ ਮੂੰਹ 'ਚ ਚੀਜ਼ ਪਾਤੀ ਅਸੀਂ ਤਾਂ ਸਾਨੂੰ ਆਏਂ ਹੁੰਦਾ ਕਿ ਪਾਪਾ ਜੀ ਸਾਡੇ ਨਾਲ ਹੀ ਆ। ਤੇ ਪਾਪਾ ਦੀ ਬਹੁਤ ਯਾਦ ਆ ਰਹੀ ਆ। ਪਾਪਾ, I miss you so much. ਤੁਸੀਂ ਵੀਡੀਓ ਦੇਖਦੇ ਹੀ ਹੋਵੋਗੇ। ਸੋ ਅੱਜ ਆਏ ਵੇ ਆ ਜੀ, ਦਿਖਾਨੀ ਆ, ਦੇਖੋ ਤਾਂ ਮਹਿਫਲੇ ਪੰਜਾਬ। ਸੋ ਸਾਰਾ ਕੁਝ ਕਰ ਲਿਆ ਭਾਈ, ਘੁੰਮ ਫਿਰ ਲਏ ਤੇ ਹੁਣ ਕਹਿੰਦੇ ਪੇਟ ਪੂਜਾ, ਫੇਰ ਕੰਮ ਤਾਂ ਕੋਈ ਦੂਜਾ ਨਹੀਂ, ਬਸ ਸੋਣਾ ਹੀ ਆ ਜਾ ਕੇ। ਸੋ ਹੁਣ ਚੱਲਦੇ ਆ ਜੀ ਅੰਦਰ, ਸਾਰੇ ਪਹੁੰਚ ਗਏ ਵੈਸੇ ਤਾਂ ਆਰਡਰ ਕਰਨ। ਠੀਕ ਹੈ, ਇੱਧਰ ਬੱਚਾ ਪਾਰਟੀ ਲੈ ਰਹੀ ਹੈ ਜੀ ਝੂਟੇ। ਸੋ ਕਰਦੀ ਹਾਂ ਜੀ ਮੈਂ ਬੈਕ ਕੈਮਰਾ ਔਨ, ਦੇਖਦੇ ਹਾਂ ਜੀ ਸਾਰਿਆਂ ਨੂੰ। ਇੱਧਰ ਲੱਗਿਆ ਵਾ ਜੀ ਵੀਰ ਸਾਡਾ ਝੂਟੇ ਲੈਣ। ਠੀਕ ਹੈ, ਆ ਚੱਲ ਚੱਲੀਏ ਹੁਣ, ਭੁੱਖ ਨਹੀਂ ਲੱਗੀ ਵੀ?
ਕੁਛ ਨਹੀਂ ਲੱਗਿਆ ਹੋਇਆ।
ਕਾ ਹੋਇਆ ਬੱਚੂ? ਅੱਛਾ ਚਾਚੀ ਗੱਲ ਬਣਾ ਦੇ ਪਹਿਲਾਂ ਤਾਂ, ਚਾਚੀ ਕਾ ਦੇ।
ਮੈਂ ਜਾ ਲੈਣਾ।
ਉਹ ਨਹੀਂ ਨਹੀਂ
ਨਹੀਂ ਨਹੀਂ, ਕੋਈ ਨਹੀਂ ਲੈਣਾ, ਕੋਈ ਨਹੀਂ ਲੈਣਾ ਹੈਗਾ।
ਮੈਂ
ਵੀਰ ਭੁੱਖ ਨਹੀਂ ਲੱਗੀ?
ਆਰਡਰ ਤਾਂ ਆ ਜਾਵੇ, ਹਲੇ ਬਣਨਾ।
ਲੈ ਆਪਾਂ ਅੰਦਰ ਜਾਣਾ ਤਾਂ ਹੀ ਪਤਾ ਲੱਗੂਗਾ।
ਕਹਿੰਦੇ ਤੂੰ ਝੂਟ ਲਿਆ।
ਟੋਟੀ ਦੀ
ਤੇਜ਼ ਤੇਜ਼ ਕਰ ਦੇ ਝੂਟ।
ਚਾਚੀ ਕਾ ਪਾ ਦੇ ਪਹਿਲਾਂ। ਚੁੱਪ, ਚਾਚੀ ਕਾ ਪਾ ਦੇ। ਚਾਚੀ ਗਾਲ ਮੇਰਾ ਬੱਚਾ। ਮਹਿਕ, ਕਿੱਦਾਂ ਲੱਗੀ ਲੋਕੇਸ਼ਨ?
ਕਿਹੜੀ?
ਆਹਾ
ਲੋਕੇਸ਼ਨ ਵਰਗੀ ਲੋਕੇਸ਼ਨ।
ਕੁੱਤਾ ਆਈ ਨਹੀਂ ਕਹਿੰਦਾ ਵੀ ਹਾਂ ਵਧੀਆ ਲੱਗੀ, ਆਈ ਲੱਗੀ।
ਮੈਂ ਤਾਂ ਰੋਜ਼ ਆਉਂਦਾ ਉਰੇ ਮੰਡੀ, ਮੰਡੀ ਜਾਂਦਾ ਅੰਦਰ।
ਠੀਕ ਆ, ਠੀਕ ਆ, ਗੁੱਡ। ਆ ਫਿਰ ਹੁਣ ਉਹਨੂੰ ਉਹਨੂੰ ਕਹਿ ਮਾੜਾ ਜਿਹਾ ਕਰਨ ਨੂੰ ਚੱਲੀਏ ਅੰਦਰ, ਚਾਚੂ ਬੁਲਾਉਂਦੇ।
ਉਹ ਚਲੋ ਉਧਰ
ਮੈਂ ਤੈਨੂੰ ਸੱਚੀ ਗੱਲ ਕਹਿਨੀ ਆ।
ਚੱਲ ਚੱਲ, ਤੂੰ ਰਹਿ ਉਰੀ, ਤੂੰ ਰਹਿ ਉਰੀ, ਝੂਟ ਲੈ।
ਕਰਨ ਆ ਜਾ ਅੰਦਰ ਨੂੰ। ਚਲੋ ਜੀ ਚੱਲਦੇ ਆ ਜੀ ਫਿਰ ਅੰਦਰ। ਠੀਕ ਆ, ਇੱਧਰ ਚੂਹੀ ਮੰਨਦੇ ਨੀ, ਇਹਨੂੰ ਐਂ ਕਰ, ਉਰੇ ਡਰੈਗਨ ਫਿਰਦੇ ਆ ਨਾ, ਡਰੈਗਨਾਂ ਕੋਲ ਛੱਡ ਦੇ ਇਹਨੂੰ, ਪਈ ਰੋਈ ਜਾਵੇ।
ਉਹ ਆ ਗਿਆ ਉਰੇ, ਆ ਗਿਆ ਕਰਨ ਵੀ ਆ ਗਿਆ ਉਰੇ, ਆ ਗਿਆ ਉਰੇ
ਹਾਂ ਕਾਕਾ ਵੀ ਆ ਗਿਆ, ਦੇਖ ਲਾ। ਇਹ ਦੇਖੀ ਹਲੇ ਵੀ ਧਿਆਨ ਉਹਦੇ ਵੱਲ ਆ।
ਉਧਰ ਉਰੇ।
ਹਲੋ।
ਕਾਕਾ ਵੀਰ ਜੀ।
ਮੇਰਾ ਨਾਮ
ਸੋ ਮਹਿਫਲੇ ਪੰਜਾਬ ਕੋਈ ਵੀ ਫੰਕਸ਼ਨ ਕਰਨਾ ਜੀ ਤੁਸੀਂ ਜ਼ਰੂਰ ਇੱਥੇ ਆਇਓ। ਠੀਕ ਹੈ, ਕਹਿੰਦੇ घायल गायों तथा जीवों के इलाज हेतु दान अवश्य करें। ਸ਼ੋਰ ਜੀ ਸ਼ੋਰ, ਜ਼ਰੂਰ ਕਰਾਂਗੇ ਅਸੀਂ ਦਾਨ। ਚਲੋ ਅੰਦਰ।
ਅੱਗੇ ਨਾਲੋਂ ਜ਼ਿਆਦਾ
ਸਜਾਤਾ ਅੱਗੇ ਨਾਲੋਂ, ਵਾਹ ਸੱਚੀ ਗੱਲ ਆ, ਜ਼ਿਆਦਾ ਹੀ ਸਜਾਤਾ ਕੁਛ ਅੱਗੇ ਨਾਲੋਂ। ਚਲੋ ਅੰਦਰ ਕਿੰਨਾ ਫਰਕ ਆ। ਸ਼ੁਭ ਫੁੱਲ।
ਮੇਰੀ ਜਿਹੜੀ ਮੰਮੀ ਆ ਜੀ, ਉਹ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਆ। ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹ ਸਿੱਧੀ ਜੀ ਗੱਲ ਕਰਦੇ ਆ ਤਾਂ ਕਰਦੇ ਆ, ਮੈਂ ਨਹੀਂ ਕਰਦੀ ਆਪਣੇ ਬਾਪ ਨੂੰ ਮਿਸ। ਇੱਧਰ ਆਪਣੇ ਜੇਠ ਨੂੰ ਮਿਸ ਕਰਦੀ ਆ ਚਾਚੀ। ਚਾਚੀ ਸਤਿ ਸ਼੍ਰੀ ਅਕਾਲ ਬੁਲਾ ਦੋ। ਹਾਂ, ਮੇਰੀ ਇੱਧਰ ਵਾਲੀ ਮਾਸੀ ਆਪਣੇ ਵੀਰ ਨੂੰ ਬਹੁਤ ਮਿਸ ਕਰ ਰਹੀ ਹੈ, ਇਹਨੂੰ ਇੱਧਰ ਤੇ ਦਿਖਾਉਣੀ ਆ। ਵੀਰ ਨੂੰ ਬਹੁਤ ਮਿਸ ਕਰ ਰਹੀ ਆ,
ਕੌਣ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਹੁਣ ਸਾਡੇ 'ਚ ਬੰਦਾ ਘੱਟ ਆ, ਉਹਨੂੰ ਮਿਸ ਤਾਂ ਹਰੇਕ ਹੀ ਕਰਦਾ, ਠੀਕ ਆ ਨਾ?
ਤਾਂ ਹੀ ਤਾਂ ਮੈਂ ਕਹਿਨੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ
ਅਸੀਂ ਪਾਪਾ ਜੀ ਨੂੰ ਵੀ ਮਿਸ ਕਰਦੇ ਆ, ਜ਼ਰੂਰੀ ਨਹੀਂ ਹੈਗਾ ਕਿ ਵੀਰ ਜੀ ਨੂੰ ਇਹ ਕਰਦੇ ਆ।
ਹਾਂ ਹਾਂ
ਹਾਂ
ਪਾਪਾ ਜੀ ਨੂੰ ਰੀਤ ਨੇ ਸਵੇਰ ਦੀ ਨੇ ਬਹੁਤ ਮਿਸ ਕੀਤਾ ਹੋਇਆ
ਹੂੰ
ਹੂੰ
ਵੀ ਦਾਦੂ ਨਹੀਂ ਆਇਆ ਮੇਰਾ।
ਪਾਪਾ ਕਹਿੰਦੇ ਨੇ ਜੂਸ ਲੈਣ, ਦਾਦੂ ਨੂੰ ਕਹਿੰਦੇ ਨੇ ਪੀਜ਼ਾ ਲੈਣ। ਮੈਂ ਕਿਹਾ ਆਇਓ ਕਹੀ ਜਾਂਦੀ ਆ, ਕਹਿੰਦੇ ਅੱਜ
ਇੱਧਰ ਦੀਦੀ ਵੀ ਉਹਨੀ ਕਰਦੇ ਹੋਣੇ ਜਸਵੀਰ ਵੀਰ ਜੀ ਨੂੰ ਮਿਸ, ਹਨਾ?
ਹੂੰ ਕੁਛ ਵੀ ਗੱਲ।
ਬੜੀ ਮਾਂ ਨੇ ਵੀ ਮਿਸ ਕਰਦੇ ਅਸੀਂ।
ਹਾਂ,
ਹਾਂ, ਇਹ ਤਾਂ ਸਭ ਨੂੰ ਮਿਸ ਕਰਦੇ, ਹਰੀ ਵਾਲੀ ਆਂਟੀ ਨੂੰ ਵੀ, ਸਾਰਿਆਂ ਨੂੰ ਯਾਦ ਕਰਦੇ ਆ ਹੁਣ।
ਜਿਹਨੇ ਜਿਹਨਾਂ ਆਪਾਂ ਪਿਆਰ ਕਰਦੇ, ਸਾਰਿਆਂ ਨੂੰ ਯਾਦ ਕਰਦੇ। ਕੱਲਾ ਵੀਰ ਜੀ ਨੂੰ ਨਹੀਂ ਯਾਦ ਕਰਦੇ ਨੀ ਅਸੀਂ ਸੁੱਕੀਏ।
ਟਾਈਮ ਜੀ ਨੌ ਵੱਜ ਗਏ।
ਹੂੰ
ਮਾਂ ਵੀ ਹੁਣ ਘਰ ਜਾ ਕੇ ਕਿੱਥੇ ਚੁੱਲ੍ਹਾ ਗੈਸ ਬਾਲਦੀਆਂ ਫਿਰੂਗੀਆਂ। ਹੁਣ ਮੈਂ ਕਿਹਾ ਚੱਲ ਪ੍ਰਸ਼ਾਦਾ ਵੀ ਬਾਹਰੇ ਛਕ ਲੈਂਦੇ ਆ।
ਥੋੜਾ ਮੋਟਾ ਰਹਿਮ ਕਰ ਲਈਏ।
ਹਾਂ
ਅੱਛਾ,
ਨਹੀਂ, ਗੱਲ ਇਹ ਹੈ ਵੀ ਮੇਰੇ ਘਰ ਵਾਲੇ ਨੇ ਜੀ ਅੱਜ ਪੂਰੇ ਵੱਟ ਕੱਢਤੇ ਗਿਫਟ ਦੇਣ ਚ ਮੈਨੂੰ।
Thank you ਕਹੋ ਫਿਰ ਪਿਆਰ ਨਾਲ।
ਮੈਂ ਗਿਫਟ ਨਾਲ ਲੱਦੀ ਪਈ ਆ ਪੂਰੀ।
ਹਾਂ, ਉਹ ਇੱਕੇ ਚੀਜ਼ ਨਹੀਂ ਦਿੱਤੀ, ਉਹਦੀ ਸੁਣਾਈ ਜਾਂਦੀ
ਮਾਸੀ ਇਹ ਕੰਮ ਗਲਤ ਆ।
ਨਹੀਂ ਦੇਖੋ ਸੁਣੋ, ਇਹ ਲੈ ਕੇ ਆਏ, ਇਹੀ ਬਹੁਤ ਬੜਾ ਧੰਨਵਾਦ ਇਹਨਾਂ ਦਾ।
ਸਾਰੀ ਦਿਹਾੜੀ। ਮੈਂ
ਹੂੰ
ਦੂਜਾ ਸਾਨੂੰ ਘੁਮਾਤਾ, ਇਹ ਵੀ ਬਹੁਤ ਬੜਾ ਧੰਨਵਾਦ ਆ। ਫਿਰ ਟਿਕਟਾਂ ਵੀ ਇਹਨਾਂ ਨੇ ਦਵਾਈਆਂ, ਉਹ ਵੀ ਬਹੁਤ ਧੰਨਵਾਦ ਆ।
ਹਾਂ,
ਬਾਈ ਦੀ ਮਾਰਕੀਟ ਘੁਮਾਤਾ, ਉਹ ਵੀ ਬਹੁਤ ਧੰਨਵਾਦ। ਹੋਰ ਗਿਫਟ ਕਿਹੜਾ ਕਹਿੰਦੀ ਮੈਂ ਤੁਹਾਨੂੰ?
ਮੈਨੂੰ ਤਾਂ ਮਾਂ ਕਿਤੇ ਤਾਨੇ ਮਿਹਣੇ ਹੀ ਮਾਰਦੀ ਆ।
ਮੈਨੂੰ ਆਏ ਹਾਂ,
ਮੈਂ ਤਾਂ ਉਹ ਹਿਸਾਬ ਨਾਲ ਗੱਲ ਕਰੀ, ਪਤਾ ਨਹੀਂ ਮਾਂ ਮਿਹਣੇ ਹੀ ਮਾਰਦੀ ਭਾਈ।
ਸੁਣ ਲਓ ਸੰਦੀਪ, ਗੁੱਸਾ ਨਾ ਕਰੀ, ਮੇਰੇ ਘਰ ਦੇ ਦਿਲ 'ਚ ਬਹੁਤ ਬੜਾ ਗਿਫਟ ਆ। ਜਿਹੜੇ ਹੁਣ ਜਿੱਦਣ ਜਾਣਾ ਨਾ ਕਮਾਉਣਾ, ਮੈਨੂੰ ਸੂਟ ਦਵਾਉਣ।
ਮੈਂ ਜਾਣੀ ਨਹੀਂ ਖਮਾਣੋ। ਹੁਣ ਮੈਂ ਸ਼ਰਤ ਰੱਖ ਕੇ ਜਾਊਂਗਾ ਵੀ ਤਾਂ ਸੂਟ ਦੀ ਗੱਲ ਨਹੀਂ ਕਰਨੀ ਤਾਂ ਖਮਾਣੋ ਜਾਊਂਗਾ, ਨਹੀਂ ਮੈਂ ਜਾਣੀ ਨਹੀਂ।
ਕਮਾਣੋ ਹੀ ਨਹੀਂ ਜਾਣਾ।
ਕਰੀ ਲਈ ਸੂਟ ਸਾਟ
ਨਹੀਂ, ਮੈਂ ਕਦ ਮੈਂ ਕਹਿੰਦੀ ਆ, ਮੇਰੀ ਗੱਲ ਸੁਣਦੀ ਆ ਪੂਰੀ। ਮੈਂ ਕਿਹਾ ਮੈਂ ਗਿਫਟਾਂ ਨਾਲ ਲੱਦੀ ਪਈ ਆ, ਉਹ ਗੱਲ ਤਾਂ ਨਹੀਂ ਸੁਣਦੇ। ਕਹਿੰਦੇ ਇੱਕ ਚੀਜ਼ ਨਹੀਂ ਦਿੱਤੀ, ਬਸ ਉਹਦੇ ਪਿੱਛੇ ਲੜ ਪਈ। ਮੈਨੂੰ ਹੁਣ ਤੁਸੀਂ ਰੋਟੀ ਖਿਲਾ ਦੇਣੀ, ਇਹ ਵੀ ਬਹੁਤ ਬੜਾ ਗਿਫਟ ਆ।
ਲੜੇ। ਹਾਂ,
ਗਿਫਟ ਹੀ ਆ।
ਪਰ ਤੁਸੀਂ Thank you ਕਹੋ ਨਾ ਵੀ ਵੀ ਤੁਸੀਂ ਕਹੋ ਵੀ ਅੱਜ ਦਾ ਦਿਨ ਮੇਰਾ ਬਹੁਤ ਮੈਮੋਰੇਬਲ ਸੀਗਾ,
ਸਾਰਿਆਂ ਨੇ ਖਾਣੇ ਆ ਤਾਂ ਇਕੱਲੀ ਨੇ ਖਾਣੀ ਆ।
ਅੱਛਾ, ਜਾਣੀ ਕਿ ਜਿਹੜਾ ਕੱਲੀ ਨੇ ਚੀਜ਼ ਦਿੱਤੀ ਉਹ ਯਾਦ ਕਰਾਂ।
ਬਹੁਤ ਵਧੀਆ ਸੀ, thank you.
ਚਲੋ thank you ਜੀ, thank you, ਤੁਸੀਂ ਮੇਰੇ ਕਹੇ ਤੇ ਸਰ ਕਰੋ ਪਏ।
ਹੂੰ
ਤੁਹਾਡੇ ਸਾਰਿਆਂ ਦਾ ਧੰਨਵਾਦ।
ਹਾਂ,
ਨਹੀਂ, ਉਹ ਗੱਲ ਨਹੀਂ ਬਣਦੀ ਹੈ, ਇਹ ਤਾਂ ਉਹ ਗੱਲ ਬਣਦੀ ਨਹੀਂ।
ਉਹ ਗੱਲ ਜੀ ਨਹੀਂ ਹੈ ਉਹੀ ਬਸ ਮਤਲਬ
ਇਹ ਤਾਂ ਐਂ ਲੱਗਦਾ ਉੱਪਰ ਉੱਪਰ ਤੇ thank you ਜਾ ਰਿਹਾ। ਤੁਸੀਂ ਕਹੋ ਵੀ ਬਹੁਤ ਬਹੁਤ thank you ਭਾਈ, ਤੁਸੀਂ ਮੇਰਾ ਇੰਨਾ ਮਾਣ ਸਤਿਕਾਰ ਕਰਿਆ, ਬਸ।
ਬਹੁਤ ਬਹੁਤ ਤੁਹਾਡਾ ਦਿਲੋਂ ਮੇਰੇ ਵੱਲੋਂ ਧੰਨਵਾਦ ਹੈ, ਤੁਸੀਂ ਮੇਰਾ ਬਹੁਤ ਮਾਨ ਸਨਮਾਨ ਕਰਿਆ।
ਲੈ ਮੇਰਾ ਬਹੁਤ ਮਾਣ
ਮੈਂ ਤੇਰੇ ਕਹੇ ਤੇ ਕੱਪੜੇ ਪਾ ਕੇ ਤੁਰੀਆਂ ਨਹੀਂ, ਘਰੋਂ ਤੁਸੀਂ ਨਿਕਲਦੀਆਂ ਇਹ ਘਰੋਂ ਤੁਰਦੀਆਂ ਨਹੀਂ, ਘਰੋਂ ਤੁਰਦੀਆਂ ਨਹੀਂ, ਘਰੋਂ ਤੁਰਦੀਆਂ ਨਹੀਂ।
ਨਾ ਉਹ ਤਾਂ ਕੱਪੜੇ ਪਾਉਂਦੀ ਹੀ ਨਹੀਂ, ਤੇਰੇ ਖੇਤੀ ਪਾਏ ਕੱਪੜੇ ਨਾ ਲੈਣਾ। ਗੱਲਾਂ ਦੇਖ ਲੱਗੇ ਜੀਆਂ ਕਰਦੀ। ਹੋਰ ਹੋਰ ਬਸ ਇਹਦਾ ਉਹ ਗੱਲ ਆ ਵੀ ਲੱਸੀ 'ਚ ਪਾਣੀ ਪਾਈ ਜਾਓ, ਬੋਲੀ ਜਾਓ ਬਸ।
ਮਾਸੀ ਬਸ। ਨਹੀਂ
ਕੋਈ ਸਾਥ ਤੂੰ ਤੁੱਕਾ ਲੱਗੇ ਗੱਲ
ਯਾਰ ਮੈਂ
ਓ ਯਾਰ, ਖੁਸ਼ੀ
ਚਾਹੇ ਸਿਰ ਲੱਗੇ।
ਸੁਣਾ ਯਾਰ, ਮੈਂ ਨਾ ਰੋਟੀ ਨਹੀਂ ਖਾਧੀ, ਮੇਰਾ ਦਿਮਾਗ ਪੈਦਲ ਹੋਇਆ ਹੋਇਆ,
ਦਿਮਾਗ ਨੂੰ ਚੜ ਗਈ।
ਉਹ ਪਹਿਲੀ ਯਾਰ ਰੋਟੀ ਖਾ ਕੇ ਤਾਂ ਹੋਰ ਹੋ ਜਾਣਾ।
ਖੁਸ਼ੀ ਦਿਮਾਗ ਨੂੰ ਚੜ ਗਈ ਚਾਚੇ ਯਾਰ।
ਇਹ ਥੱਕ ਗਏ, ਨੀਂਦ ਆਉਂਦੀ ਆ ਬਸ, ਗੱਲ ਮੰਨ ਲਓ।
ਹਾਂ, ਆਹ ਕਹਿ ਸਕਦੀ ਤੂੰ, ਇੰਨਾ ਇੰਨਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ। ਆਰਡਰ ਅਸੀਂ ਕਰਤਾ ਜੀ।
ਕਰਤਾ, ਗੁੱਡ ਬॉय, ਠੀਕ ਆ
ਹਾਂ, ਅਹ ਤੁਹਾਨੂੰ ਪਤਾ ਹੀ ਵੀ ਅਸੀਂ ਕਿਆ ਖਾਂਦੇ ਆ, ਉਹੀ ਕੁਛ ਆ ਸਾਡੇ ਪਾਸ। ਹੁਣ ਦੱਸਣਾ ਤਾਂ ਕਿਆ ਵੀ ਕਿਆ ਆਰਡਰ ਕਰਿਆ ਕਿਆ ਨਹੀਂ।
ਬਸ। ਹੂੰ
ਅਹ ਆ ਭਾਬੀ ਕਹਿੰਦੀ ਮੈਂ ਤਾਂ ਅੱਧਾ ਪ੍ਰਸਾਦਾ ਛਕਣਾ। ਮਾਂ ਭਾਈ ਸਾਡੇ ਗਿਣ ਲਈ ਹੁਣ ਵੀ ਅਸੀਂ ਕਿੰਨੇ ਕਿੰਨੇ ਛਕਦੇ ਆ। ਕਹਿੰਦੀ ਮੈਂ ਇੱਕ ਛਕੂਗਾ, ਮੈਂ ਕਹਿੰਦੀ ਅੱਧਾ ਛਕਣਾ। ਮਾਂ ਭਾਈ ਸਾਡੇ ਵਾਸਤੇ ਬਾਹਰ ਆ, ਇਹ ਤਾਂ ਦਰਜਨ ਦਰਜਨ ਫੜੋਕਣੇ ਵਾਲੇ ਆ।
ਆਏ ਹਾਏ ਹਾਏ, ਵਾਹ ਵਾਹ,
ਹਾਂ, ਉਹਦੇ ਬਾਅਦ ਫਿਰ ਘਰ ਆਏ ਤੇ ਅਸੀਂ ਕਹਿੰਦੇ ਵੀ ਬਸ ਹੁਣ ਥੋੜੀ ਜਿਹੀ ਤਸੱਲੀ ਹੋ ਗਈ ਆ।
ਵਧੀ ਹੋ ਗਈ ਆ। ਬੁੱਬਾ ਉਹ ਖੇਡ ਕਿਆ ਕਰਦੀ ਆ ਉਹ? ਗੇਰਦੀ ਕਿਆ ਉਹ ਮਾਸੀ?
ਉਹ ਪੱਥਰ ਜੇ ਚੁੱਕਦੀ ਆ ਫੁੱਲ ਚੋਂ।
ਕਾਏ ਬੁੱਬੂ, ਦੇਖੀ ਲੈ। ਹਾਏ ਨਾ, ਉਹ ਭਾਈ ਦੇਖਦਾ, ਭਾਈ ਦੇਖਦਾ, ਭਾਈ ਦੇਖਦਾ।
ਆਰਡਰ ਕਰੋ ਛੇਤੀ।
ਕਰਤਾ ਕਰਤਾ ਪੁੱਤ ਆਰਡਰ ਕਰਤਾ ਆਰਡਰ, ਹੁਣ ਆਊਗਾ ਖਾਣ ਨੂੰ। ਖਾ ਲਈ ਜਿਹੜਾ ਕੁਛ ਖਾਣਾ, ਜਿਹੜਾ ਕੁਛ ਮੰਗਾਇਆ ਵਾ ਉਹੀ ਖਾਣਾ ਪੈਣਾ ਹੈ ਤਾਂ।
ਉਹੀ ਕੜਾਹੀ ਪਨੀਰ, ਦਾਲ ਮੱਖਣੀ।
ਅੱਛਾ, ਪਾਪਾ ਨੂੰ ਕਹਦੇ I miss you papa, ਛੇਤੀ ਆ ਜਾਓ, ਛੇਤੀ ਆ ਜਾਓ, ਕਿ ਛੇਤੀ ਆ ਜਾਓ।
I miss you papa and I miss you. ਛੇਤੀ ਆ ਜਾਓ, ਨਾਲੇ ਆਈਫੋਨ ਲਿਆਓ।
ਲੈ ਆਈਫੋਨ।
ਲੈ ਕੇ ਆਉਣਾ ਪੁੱਤ, ਪਾਪਾ ਨੇ ਆਪ ਨੂੰ ਲੈ ਕੇ ਆਉਣਾ ਫੋਨ।
ਆਈਫੋਨ ਨਾ।
ਗੇਮਾਂ ਖੇਲਣ ਆਪਾਂ ਉਹੀ ਚੱਕ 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 ਜਾਣਾ ਸਾਡਾ ਫੋਨ ਆ ਹੋਵੇ।
ਆ ਪਾਪਾ ਨੂੰ ਕਿਹੜੇ ਕੁਛ ਹੁੰਦਾ, ਪਾਪਾ ਨੇ ਫੇਰ ਮੈਸੇਜ ਦੇਖਣੇ ਆ, ਵਰਤਣਾ ਤਾਂ ਆਪਾਂ ਨਹੀਂ ਆ। ਪਾਪਾ ਨੇ ਇੰਨਾ ਤੈਨੂੰ ਲੱਗਦਾ ਪਾਪਾ ਵਰਤ ਲੂੰਗੇ ਇੰਨਾ? ਬਸ ਉਹ ਕਿਆ ਪਤਾ ਆਈਫੋਨ ਮੰਮੀ ਨੂੰ ਦੇ ਦੇਣਾ, ਆਪਣੀ ਘਰ ਵਾਲੀ ਨੂੰ, ਧਰਮ ਪਤਨੀ ਨੂੰ।
ਇਹ ਤਾਂ ਪੁਰਾਣੇ ਨਾਲੇ ਸੇ ਠੀਕ ਆ। ਮੰਮਾ
ਮੰਮੀ ਨੇ ਦੋ ਦਿਨ ਚਾਰਜ ਨਹੀਂ ਆਉਣਾ ਬੜੋ।
ਬਸ ਗੱਲ ਤਾਂ ਆਹ ਹੈ ਚਾਚੀ, ਅਸੀਂ ਫੋਨ ਅੱਜ ਲੈ ਕੇ ਦੇ ਦਈਏ। ਤੁਸੀਂ ਕਹਿ ਦਿੰਦੇ ਆ ਨਾ ਵੀ ਫੋਨ ਨਹੀਂ ਮੰਮੀ ਕੋਲ ਹੈਗਾ, ਕੁਛ ਵੀ ਗੱਲ ਆ, ਅਸੀਂ ਅੱਜ ਲੈ ਕੇ ਦੇ ਦਈਏ, ਚਾਹੇ ਤੁਸੀਂ ਲੈ ਕੇ ਦੇ ਦਿਓ, ਮੰਨ ਕੇ ਚਲੋ ਚਾਰਜ ਹੀ ਨਹੀਂ ਲਾਉਣਾ, ਫਾਇਦਾ ਕਿਆ ਫਿਰ ਉਹਦੇ ਲਈ ਵੇ ਦਾ।
ਮੈਨੂੰ ਦੇ ਦੇਣਾ ਅਗਲੇ ਦਿਨ।
ਬਸ
ਹਾਂ, ਤੈਨੂੰ ਗੇਮਾਂ ਖੇਲਣ ਨੂੰ ਦੇ। ਉਹ ਆਗਾ ਸੁਣੋ, ਸਾਡਾ ਕਰਨ ਵੀ ਆ ਫੋਨ ਚਾਹੀਦਾ ਸਾਨੂੰ ਸਾਰਾ ਦਿਨ ਗੇਮ ਖੇਡਣ ਨੂੰ, ਪਰ ਚਾਰਜ ਅਸੀਂ ਵੀ ਨਹੀਂ ਲਾਉਣਾ।
ਯਾਰ, ਮੈਂ ਫੋਨ ਦੀ ਟੈਨਸ਼ਨ ਨਹੀਂ ਲੈਣਾ ਚਾਹੁੰਦੀ।
ਉਹ ਟੂਟੀ ਜੀ ਨਹੀਂ ਪਕਾਉਣੀ ਬਸ ਚਾਰਜ
ਗੱਲ ਗੱਲ ਆਹ ਏ।
ਹਾਂ, ਇਹਦਾ ਵੀ ਫੋਨ ਫੁੱਟ ਗਿਆ ਜੀ ਅੱਜ ਬੱਚਿਆਰੀ ਦਾ ਜਨਮ ਦਿਨ ਮਨਾ ਹੋ ਗਿਆ।
ਉਹ ਮੈਂ ਕਰਾਂ ਨਾ ਕਰਾਂ। ਮੈਂ ਨਾ ਮੈਂ ਉਹੀ ਕਹਿੰਦੀ ਸੀ ਵੇ ਮੇਰੇ
ਹਾਂ, ਮੈਂ ਹੁਣ ਬਸ ਰਹਿਣ ਦੇ, ਰੋਟੀ ਖਾ ਲੈਣ ਦੇ ਮੈਨੂੰ, ਰੋਟੀ ਸਵਾਦ ਨਾ ਖਾ ਲੈਣ, ਜ਼ਿਆਦਾ ਨਾ ਬੋਲ।
ਸਬਰ ਰੱਖ, ਸਬਰ ਦਾ ਫਲ ਮੀਠਾ।
ਹਾਂ
ਅੱਛਾ, ਇਹ ਲੈ ਕੇ ਨਹੀਂ ਗਿਫਟ, ਮੈਨੂੰ ਲੱਗਾ ਮੇਰੇ ਘਰ ਨੇ ਫੋਨ ਹੀ ਦੇਣਾ
ਹਾਂ,
ਆਊਗਾ, ਸਬਰ ਰੱਖ।
ਹਾਂ, ਐਪਲ ਦਾ ਤਾਂ ਮੈਂ ਸਟicker ਕੱਟ ਕੇ ਨਾ
ਹੈਗਾ ਮੇਰੇ ਕੋਲ ਫੋਨ ਐਪਲ ਦਾ ਤਾਂ। ਹੈਲੋ
ਜਿਹੜਾ ਨੋਕੀਆ ਦਾ ਗਿਆਰਾਂ ਸੌ ਸੈੱਟ ਆ, ਉਹਦੇ ਮਗਰ ਲਵਾ ਦੇਣਾ ਮੈਂ ਐਪਲ ਦਾ ਕੱਟ ਕੇ।
ਸੀਰੀ, ਸੀਰੀ ਹਾਂ ਸੀਰੀ ਆ ਬੋਲਦੇ ਆ ਤੇਰੀ ਮੈਂ ਤਾਂ।
ਟੀਵੀ ਸੂਰੀ ਨਹੀਂ ਆਏ ਬੋਲਦੇ ਉਰੇ। ਤੁਹਾਡੇ ਤੁਹਾਡੇ ਕਾਬੂ ਨਹੀਂ ਆਉਣਾ ਸੀ ਜੀ।
ਸੀਰੀ, ਸੰਦੀਪ ਕੌਰ ਨੂੰ ਫੋਨ ਲਾ।
ਇਹਨੂੰ
ਬੋਲੇ
ਸੰਦੀਪ ਕੌਰ ਨੂੰ ਉਹਨੇ ਜਿਹੜਾ ਨੰਬਰ ਤੁਹਾਡੇ ਸੇਵ ਕਰਿਆ ਵਾ ਹੋਊਗਾ ਨਾ ਨਾਮ ਤੇ।
ਪਰ ਕੱਢੂਗਾ ਉਹ।
ਆ ਦੇਖ,
ਲਾਤਾ ਉਹਨੇ ਉਹਨੇ ਜਿੱਕਣਾ ਨੰਬਰ ਸੇਵ ਕਰਿਆ ਵਾ ਉੱਕਣਾ ਆਉਣਾ, ਉਹਨੇ ਇੱਕਣਾ ਥੋੜਾ ਲੱਗਣਾ।
ਸੰਦੀਪ ਵਿੱਕੀ ਫੋਨ।
ਤੇ ਠੀਕ ਹੈ।
ਹਾਂ, ਸੀਰੀ ਨੇ ਫੋਨ ਮਿਲਾਤਾ। ਸੀਰੀ ਕਹਿੰਦਾ ਮੈਂ ਵਿਹਲਾ ਹੀ ਆ ਬਸ।
ਹੁਣ ਐ- ਇੰਨਾ ਕੁ ਐਪਲ ਵਾਲਿਆਂ ਨੇ ਬੰਦੇ ਫ੍ਰੀ ਕਰਤੇ ਵੀ ਸਾਲੇ ਅੰਗੂਠੇ ਨਾਲ ਨੰਬਰ ਵੀ ਨਾ ਦੱਬਣਾ ਪਵੇ,
ਵੀਰੇ ਦਿਓ, ਵੀਰ ਜੀ, ਵੀਰ ਜੀ ਦਿਓ।
ਹਾਂ।
ਵੀ ਇੰਨਾ ਵੀ ਕਸ਼ਟ ਨਾ ਕਰਨਾ ਪਵੇ, ਇੰਨੀ ਰੈਸਟ ਸਰੀਰ ਨੂੰ ਬਾ ਭਾਈ।
ਮਮਾ ਦਿਓ ਮੜ ਜਾ ਵੀਰ ਦੇ ਫੋਨ, ਮੈਂ ਸਿਰੀ ਨਾਲ ਗੱਲ ਕਰਨੀ, ਪਲੀਜ਼ ਕਰਿਓ।
ਬਸ ਫੋਨ ਤੇ ਆਊਗਾ ਉੱਤੇ ਬੈੱਡ ਤੇ ਤੇ ਕਹਿਣਾ ਸੀਰੀ ਵਿੱਕੀ ਨੂੰ ਫੋਨ ਲਾ ਦੇ ਓਏ।
ਹਾਂ ਹਾਂ। ਪਹਿਲਾਂ ਮੇਰਾ ਸੁਣਾ ਲਊ ਬੀਬੀ ਆ, ਜੇ ਬਾਹਰ ਗਿਆ ਬੰਦਾ ਕਿੱਧਰ ਹੱਥੀ ਫੋਨ ਕਿੱਥੇ ਆ, ਕਿਆ ਕਰਦੇ ਆ, ਫਿਰ ਸੀਰੀ ਨੇ ਹੋਰ ਕੰਮ ਲਾ ਦੇਣਾ ਇਹਨੂੰ।
ਸਿ- ਸਿਰੀ, what is the Siri?
ਆ
ਆ ਲੈ ਤੇਰਾ ਫੋਨ।
ਆਇਆ ਹੀ ਨਹੀਂ ਆਰਡਰ।
ਵੀਰੇ, ਸਿਰੀ ਕਿੱਥੇ
ਉਹ
ਚਲੋ ਜੀ,
ਤੋਂ ਹੁੰਦੀ
ਲਿਆ ਤਾਂ ਭਾਜੀ ਆਰਡਰ।
ਆ ਲਿਆਓ ਭਾਈ ਆਰਡਰ।
ਮਹੀਨੇ ਕਹਿੰਦੀ ਨਣਦ ਦੀ ਕੁੜੀ ਦਾ ਵਿਆਹ ਹੋਇਆ
ਸਿਰੀ ਕਿੱਥੇ ਤੇ ਆਨ ਹੁੰਦੀ? ਕਰੀ ਇੱਕ ਵਾਰ,
ਉਹ ਸੀਰੀ ਦੇਖ ਲਈ।
ਉਹ ਦਿਨ 'ਚ ਇੱਕ ਵਾਰੀ ਆਉਣ ਹੁੰਦੀ ਹੈ।
ਜੇ ਨਣਦ ਦੀ ਕੁੜੀ ਦਾ ਨਾ ਵਿਆਹ ਹੋਇਆ ਫਿਰ
ਇੱਕ ਵਾਰ ਕਰਦੇ ਆ।
ਉਹ ਦਿਨ 'ਚ ਇੱਕ ਵਾਰੀ ਆਉਣ ਹੁੰਦੀ ਹੈ।
ਬਾਅਦ ਚ ਆਉਣਾ
ਚਲੋ ਜੀ ਫਿਰ ਠੀਕ ਆ, ਅਸੀਂ ਥੋੜੇ ਟਾਈਮ ਤੱਕ ਮਿਲਦੇ ਹਾਂ। ਨਹੀਂ ਰੋਟੀ ਆਈ ਨਹੀਂ ਹੁਣੇ ਅਚਾਰ।
ਅੜੀਏ ਚਾਰ ਫੜਾਈ। ਅੜੀਏ, ਅੜੀਏ ਨੂਨ,
ਅੱਛਾ ਅੜੀਏ ਅਚਾਰ ਦੇ ਦੇ ਅੜੀਏ,
ਅੜੀਏ ਨੂਨ ਦੇ ਦੇ।
ਨੂਰ ਪਹਿਲਾਂ ਹੀ ਖਾਣਾ ਤੇ ਦੇਣਾ। ਅੜੇ ਲੈ
ਦੇ ਦੋ ਦੇ ਦੋ ਅਚਾਰ।
ਓਏ ਹੋਏ, ਹੱਥ ਫਸ ਗਿਆ ਤਾਂ।
ਯਾਰ ਮੈਂ ਇਸ ਵਾਰ ਇਸ ਵਾਰ
ਨਾ ਹੋ ਪਾਓ ਮੈਨੂੰ।
ਮੇਰੀ ਚਲੋ ਮੈਂ ਤਾਂ ਬਾਅਦ ਚੋਂ ਲਾਉਂਗੀ ਦੇਖ ਕੇ।
ਮੈਨੂੰ ਗਾਜਰ ਦੇ ਦੇ, ਗਾਜਰ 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 ਗਾਜਰ।
ਗੋਡ
ਹੋਰ ਦੇ ਦੋ ਗਾਜਰ।
ਬਸ।
ਆਦਰ ਮਾਸੀ ਚਾਚੇ ਦੀ ਕਰਦੀ ਹੋਈ ਮਿੰਤਾ।
ਇਹ ਦੀਦੀ ਦੀਦੀ ਦੀਦੀ
ਬਸ।
ਮੰਮੀ ਸੁਣੇ ਉਧਰ,
ਗੁਲਾਬ ਜਾਮਣਾ ਪੁੱਛੋ ਭਾਈ ਨੂੰ ਵੀ ਗਰਮ ਹੁੰਦੀਆਂ ਯਾਰ, ਗਰਮ ਵਧੀਆ ਲੱਗਦੀਆਂ।
ਠੰਡੀਆਂ
ਉਹ ਮੈਂ ਕਿਹਾ ਇੱਕ ਦਿਨ ਰਾਜ ਦੀ ਗੱਲ ਦੱਸਾਂ, ਜਿਹੜਾ ਛੋਲੇ ਪਾ ਕੇ ਸਮੋਸਾ ਨਾਲ ਗਰਮ ਗੁਲਾਬ ਜਾਮਣਾ ਖਾ ਕੇ ਦੇਖ।
ਵਿਕਰੀਆਂ ਚੱਕ ਆਪਣੀਆਂ, ਉਹ ਤੇ ਵਿਕਰੀਆਂ ਗਿਰੀਆਂ ਪਈਆਂ।
ਐਨ ਬਕਵਾਸ ਲੱਗਦੀ ਐ,
ਗਰਮ ਜਿਹੜਾ ਛੋਲੇ ਪਾ ਕੇ ਸਮੋਸਾ ਨਹੀਂ ਮਿਲਦੇ ਹੁੰਦੇ, ਇਹਦੇ ਨਾਲ ਗੁਲਾਬ ਜਾਮਣਾ ਗਰਮ ਤੂੰ ਖਾ ਕੇ ਦੇਖੀ ਟੇਸਟ।
ਐਨ ਬਕਵਾਸ, ਐਨ ਬਕਵਾਸ। ਮਾਸੀ, ਤੁਹਾਨੂੰ ਤੁਹਾਨੂੰ ਬਕਵਾਸ ਚੀਜ਼ਾਂ
ਇਹਨੇ ਖਾਧੀਆਂ ਨਹੀਂ ਹੋਈਆਂ ਬਕਵਾਸ।
ਤੈਨੂੰ ਨਹੀਂ ਪਤਾ ਪੁੱਤੇ ਚੀਜ਼ ਦਾ।
ਪਸੰਦ ਆਉਂਦੀਆਂ?
ਅਸੀਂ ਕਾਲਜ 'ਚ ਬਹੁਤ ਖਾਧੀਆਂ ਨੇ, ਸਵਾਦ ਲੱਗਦੇ ਆ।
ਮੈਂ ਤੈਨੂੰ ਪਤਾ
ਬਕਵਾਸ ਚੀਜ਼ਾਂ ਹੀ ਖਾਏ ਕਰਦੇ।
ਮੰਮੀ ਨੇ ਵੀ ਖਿਲਾਏ ਇੱਕ ਦੋ ਵਾਰ ਮੇਰੇ ਖਿਆਲ 'ਚ ਨਾ।
ਉਹ ਕੰਮਾਂ
ਕਰਨ ਪੁੱਤ, ਮੈਂ ਨਾ ਆਪਣੀ ਮੰਮੀ ਨਾਲ ਖਾਧੀ ਸੀ ਚੀਜ਼, ਬਕਵਾਸ ਨਹੀਂ ਹੈਗੀ ਇਹ।
ਕਿਆ ਚੀਜ਼?
ਆਹ ਤਾਂ ਵਧੀਆ, ਫੇਰ ਇਹ ਗੱਲ ਵਧੀਆ ਜਦੋਂ ਕੱਲੀ ਨਹੀਂ ਖਾਧੀ ਫਿਰ ਤਾਂ।
ਇਹਨੇ ਖਾਧੀ ਨਹੀਂ ਹੁਣ, ਜਿਹਨੇ ਕੋਈ ਚੀਜ਼ ਖਾਧੀ ਨਹੀਂ ਉਹਨੂੰ ਬੇਕਾਰੇ ਲੱਗਣੀ।
ਜੈਸਮੀਨ ਨੇ ਵੀ ਖਾਧੀ ਆ।
ਮੈਂ ਤਾਂ ਕਿਹਾ ਮੰਮੀ ਨੂੰ ਵੀ ਖਿਲਾਈ ਆ ਮੈਂ ਕਾਲਜ ਤੋਂ ਲਿਆ ਕੇ ਇੱਕ ਦੋ ਵਾਰ।
ਕਿਆ ਚੀਜ਼?
ਛੋਲੇ ਚੌਲ ਉਹ ਰੋ- ਪਾ ਕੇ ਸਮੋਸਿਆਂ 'ਚ ਛੋਲੇ ਪਾ ਕੇ ਯਾਰ।
ਗਰਮ ਗੁਲਾਬ
ਹਾਂ, ਉਹ ਤਾਂ ਬਹੁਤ ਵਾਰ ਖਾਧੇ।
ਹਾਂ
ਤੇ ਨਾਲ ਗਰਮ ਗੁਲਾਬ ਗੁਲਾਬ ਜਾਮਣਾ।
ਮੈਂ ਗੁਲਾਬ ਜਾਮਣ ਤਾਂ ਨਹੀਂ ਮੈਂ ਖਾਧੀ। ਗੁਲਾਬ ਜਾਮਣ ਦਾ ਕੋਈ ਗਲਤ ਜੀ ਗੱਲ ਹੋ ਗਈ।
ਮੈਨੂੰ ਤਾਂ ਬਹੁਤ ਸਵਾਦ ਲੱਗਦੀ ਆ ਮਗਰੋਂ।
ਉਹ ਯਾਰ ਉਹ ਖਾ ਕੇ ਪਾਣੀ ਪੀ ਕੇ ਫੇਰ ਗੁਲਾਬ ਜਾਮਣ ਖਾਂਦੀ ਤੀ ਮਾਸੀ।
ਤੇ ਇਹ ਤੇ ਯਾਨੀ ਕਿ ਮਿਰਚ ਲੱਗੇ ਤੇ ਬਾਅਦ ਮਿੱਠਾ ਨਹੀਂ ਖਾਂਦੇ ਹੁੰਦੇ ਆਪਾਂ।
ਹਾਂ ਆ ਗੱਲ ਆ।
ਓ ਯਾਰ, ਜਲਦੀ ਲਿਆਓ ਭਾਈ ਰੋਟੀ, ਭੁੱਖ ਲੱਗ ਰਹੀ, ਢਿੱਡ ਢਿੱਡ ਮਾ ਚੂਹੇ ਕੁੱਦ ਰਹੇ।
ਮੈਂ ਖਾ ਕੇ ਮਿੱਠਾ ਤੁਸੀਂ ਘੱਟ ਖਾਂਦੇ ਹੋ।
ਹੂੰ
ਦੇ ਚੂ- ਚੂਹੇ ਨਹੀਂ ਬੋਲ ਰਹੇ, ਦੇਖੋ
ਯਾਰ ਇੱਕ ਚੀਜ਼ ਤਾਂ ਮੈਂ ਰੇਤਾ ਹੈ ਟੌਫੀ ਲੈ ਜਾ, ਟੌਫੀ।
ਇੱਧਰ ਯਾਰ ਆ ਤੁਸੀਂ ਆਹ ਚੱਟੀ ਜਾ ਰਹੇ ਆ। ਅੰਨੀ ਭੁੱਖ ਲੱਗੀ ਵੀ ਮੰਮੀ।
ਸਿਰ ਦੁਖਦਾ।
ਅੱਛਾ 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 ਅੱਛਾ, ਇਹ ਗੱਲ ਤਾਂ ਹੈ।
ਸਾਡਾ ਢਿੱਡ ਦੁਖੀ ਜਾ ਰਿਹਾ, ਮੰਮੀ ਦਾ ਸਿਰ ਦੁਖੀ ਜਾ ਰਿਹਾ। ਛੇਤੀ ਲਿਆਓ ਖਾਣ ਨੂੰ, ਢਿੱਡ ਮਾ ਚੂਹੇ ਕੁੱਦ ਰਹੇ ਬਾਹਰ ਨੂੰ।
ਸ਼ੁਭ ਨੂੰ ਭੇਜੋ ਸਰਵੇ ਕਰਨ। ਲੈ
ਆਹੋ, ਮੈਨੂੰ ਦੇ ਦੇ।
ਮੈਨੂੰ ਵੀ ਦੇ ਦੇ ਇੱਕ ਟੌਫੀ।
ਹਾਏ ਚਾਚੀ,
ਸਾਰੀਆਂ ਕਢਾ ਦੇਣੀਆਂ।
ਜਿੰਨੀ ਨਾ ਹੈ ਨਹੀਂ ਬਸ
ਹਾਏ ਚਾਚੀ, ਇੱਕ ਕੁੜੀ ਨੂੰ ਇਹ ਪਿਆਰ ਕਰਦੀ ਆ, ਦੋ ਤੇਰੇ ਜਿਹੜੇ
ਇੱਕੋ ਟੌਫੀ ਤੀ।
ਹੈ ਨਹੀਂ
ਨਾ ਜਿਹੜੇ ਦੋ ਰੁੜਦੇ ਫਿਰਦੇ ਆ ਉਹ।
ਹੈ ਨਹੀਂ, ਇਹ ਤਾਂ ਮੈਂ ਦੇ
ਐ ਕਰ, ਇਹਦੇ ਵਿੱਚ ਦੋ ਕਵਰ ਹੋਣੇ ਆ ਯਾਰ, ਇੱਕ ਉਹਨੂੰ ਦੇ ਦੇ, ਇੱਕ ਉਹਨੂੰ ਦੇ ਦੇ, ਕੁਸੁਮ ਤਾਂ ਲੈ ਲੈਣਗੇ।
ਗੋਲੀ ਪਾ ਕੇ ਦਵਾਂ ਸਿਰ ਵਾਲੀ ਵਿੱਚ।
<laughs>
ਤੇਰੇ ਕੋਲ ਤਾਂ ਮੁੱਕ ਗਈਆਂ
ਨਹੀਂ, ਤੁਸੀਂ ਐਂ ਕਹੋ ਵੀ ਧਾਰੀ ਰਹਿ ਗਈ ਤੁਹਾਡੀ।
ਮੁੱਕ ਗਈਆਂ ਲੈ ਮੇਰੇ ਉੱਧਰ ਤਾਂ ਮੁੱਕ ਗਈਆਂ ਨੇ ਜਿਕਣਾ ਨਾ ਮੇਰੇ ਦੋ ਤਿੰਨ ਬੱਸ ਹੈ, ਫਿਰ ਇੱਕ ਅੱਧੀ ਬੱਸ ਦੇ ਪੈਸੇ ਨਾ ਗਏ ਸੀ ਮੇਰੇ ਅਰਜਨਾ ਉਹ ਨਹੀਂ ਹੈਗਾ ਵਿੱਚ ਹੈ ਨਹੀਂ।
ਗੇਟ ਤੇ ਗੇਟ ਪੈਸੇ ਕੱਟ ਲੈਣੇ।
ਇਹ ਤਾਂ ਤੈਨੂੰ ਪਰਸ ਮੁੱਕ ਕਾਬੂ ਕਰਨਾ ਪੈ।
ਲਿਓ, ਇੱਧਰ ਰੱਖ ਦਿੰਨੀ ਮੈਂ।
ਹੈ ਨਹੀਂ ਪੁੱਤ, ਲੈ ਇਹ ਤਾਂ ਮੇਰੇ
ਚਾਚੀ ਪਰਸ ਫੋਲਦੀ ਹੋਈ, ਦੇਖਦੇ ਆ ਕਿਆ ਕਿਆ ਖਜ਼ਾਨਾ ਨਿਕਲਦਾ।
ਆ ਗਿਆ ਸਮਾਨ।
ਬਿੱਲ ਆਇਆ ਬਿੱਲ।
ਆ ਗਿਆ ਭਾਈ ਇੱਧਰ ਖਾਣੇ ਵਾਲਾ ਸਮਾਨ ਲੈ ਕੇ ਵੀਰਾ, ਇੱਧਰ ਰੱਖ ਦੋ।
ਪਿਆਜ਼ ਆਣ ਦੋ।
ਦੇ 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 ਤੀ ਜਿਹੜੀ ਕਹਿੰਦੀ ਸੀ ਬਸ ਮੈਂ
ਇਹ ਤੁਹਾਨੂੰ ਸਾਰੇ ਲੈਣ ਦੀ ਵਾਰੀ ਦਾ।
ਦਾਲ।
ਦਾਲ, ਰਾਇਤਾ, ਕੜਾਹੀ ਪਨੀਰ, ਮਿਕਸ ਵੈਜ ਮੇਰੀ ਫੇਵਰਟ।
ਨੀਚੇ
ਹਾਏ, ਬਿਨਾ ਕਹੇ ਤੇ ਹੀ। ਕਿਹਨੇ ਮੰਗਾਈ?
ਮੈਂ
ਸੱਚੀਆਂ? ਲਵ you ਮਮ। ਮੇਰੀ ਬਹੁਤ ਲੜਾਈ ਹੁੰਦੀ ਹੈ, ਮੈਨੂੰ ਮਿਕਸ ਵੈਜ ਚਾਚੀ ਬਹੁਤ ਪਸੰਦ ਆ, ਇਸ ਕਰਕੇ।
ਆਹ ਬੰਦ ਕਰ ਮੇਰਾ ਤਾਂ ਖਾਣਾ ਹੈ
ਇਹ ਤੈਨੂੰ
ਕਰੋ ਕਰੋ।
ਮੈਂ ਕਹਿੰਦੀ ਸੀ ਪਹਿਲਾਂ ਉਨੀ ਇੰਨੀ ਚੀਜ਼ ਪਾਓ ਜਿੰਨੀ ਕੁ ਖਾਣੀ ਆ।
ਹੂੰ,
ਥੋੜੀ ਥੋੜੀ ਸਾਰੀ ਪਾ ਲਓ।
ਆਹ ਫੜਾਇਓ ਸਬਜ਼ੀ।
ਓਏ ਯਾਰ, ਹੱਥ ਉਹ
ਪਾਓ ਪਾਓ।
ਤੁਹਾਨੂੰ ਸਬਜ਼ੀ ਪਾ ਦੋ।
ਮਾਸੀ ਆ ਡਬਲ ਡਬਲ ਕਰਾਇਆ ਹੋਇਆ ਸਾਰਾ
ਕਰਨ।
ਤੁਸੀਂ ਪਾ ਲਓ, ਲੈ ਲਓ।
ਕਿ ਸਿੰਗਲ?
ਸਾਰਿਆਂ ਨੂੰ ਮਿਲ, ਸਾਰੇ ਲੈ ਲਓ।
ਹਾਂ,
ਮੈਂ ਤੈਨੂੰ ਪਾ।
ਮਾਮਾ ਖਾਣੇ ਵਾਲੇ।
ਤੂੰ ਰਹਿਣ ਦੇ ਸ਼ੁਭ, ਤੂੰ ਵਰਤ ਰੱਖ ਲਾ।
ਤੈਨੂੰ ਤੈਨੂੰ ਕਹਿੰਦੇ
ਲਿਓ, ਇਧਰ ਨੂੰ ਪਲੇਟ ਕਰ ਦੋ ਬਸ, ਮੰਮੀ ਨੇ ਲੈ ਲੈਣੀ।
ਪਨੀਰ ਵੀ ਨਹੀਂ
ਤੁਸੀਂ ਵੱਲ ਥੋੜਾ ਰਹੇ ਆ।
ਆ ਲਓ, ਪਾ ਲਓ, ਮੈਨੂੰ ਵੀ ਪਾ ਦਿਓ ਮਿਕਸ ਵੈਜ।
ਟੌਫੀ ਕਰਦੀ ਤਾਂ ਹੈ ਜੇ।
ਡੈਡੀ, ਸਿਰਫ ਇੱਕੇ ਮੰਗਾਇਆ ਤਾਂ ਸਾਡੇ ਤੇ ਕੀ ਸਭ ਦੋ ਕਰਾ ਲੈਂਦੇ।
ਹੂੰ,
ਮੈਂ ਪਹਿਲਾਂ
ਚਲੋ ਜੀ, ਫਿਰ ਹੁਣ ਅਸੀਂ ਖਾ ਪੀ ਲਈਏ, ਫੇਰ ਮਿਲਾਂਗੇ। ਹਾਂ ਬਾਈ, ਮੂੰਹ ਤਾਂ ਸਾਫ਼ ਕਰ ਲੈ ਯਾਰ, ਮੂੰਹ ਵੀ ਨਹੀਂ ਸਾਫ਼ ਕਰਦਾ। ਅੰਨਾ ਸਵਾਦ ਕਿ ਬਸ ਬੇਬਸ ਹੋ ਗਿਆ ਵੀ ਹੁਣ ਕਿਆ ਕਹਾਂ ਮੈਂ।
ਹੁਣ ਇਹ ਕਹਿੰਦਾ ਮੰਜਾ ਡਾ ਦੋ, ਮੈਂ ਵੀ ਸੌ ਜਾਵਾਂ।
ਕੜਾਹੀ ਪਨੀਰ, ਕੜਾਹੀ ਨਹੀਂ ਦੇਖ।
ਉਰੀ ਪੈ ਜਾ, ਮੂੰਹ ਸਾਫ਼ ਕਰ, ਉਰੇ ਤੇਰੇ ਲੱਗਿਆ ਵਾ। ਹਾਂ,
ਜਿਹੜਾ
ਉਹ ਸਨੈਕ ਵੀ ਲੈ ਲਾ।
ਹੋਰ ਕਰ, ਹੋਰ ਕਰ।
ਜਿਹੜਾ ਮੰਗਾਇਆ ਤਾਂ ਕੜਾਹੀ ਪਨੀਰ, ਕੜਾਹੀ ਪਨੀਰ ਨਿਕਲਿਆ ਨਹੀਂ, ਪਨੀਰ ਜ਼ਰੂਰ ਨਿਕਲ ਗਿਆ।
ਥੋੜੀ ਜਿਹੀ ਗੱਲ ਕਰੋ, ਗੱਡੀ ਗਈ ਜਿਹੜੀ ਅੱਜ ਕਿਹੜੀ ਗੱਡੀ ਗਈ, ਕੋਈ ਵੀ ਨਹੀਂ ਗੱਡੀ ਤੇ ਕੋਈ ਹੁੰਦਾ।
ਚੱਲ ਕੋਈ ਗੱਲ ਨਹੀਂ। ਹੈਂ,
ਨਹੀਂ,
ਲਿਆਓ ਭਾਈ ਲਿਆਓ। Thank you ਵੀਰ।
ਇਹਨੂੰ ਨਾ ਪੈਕ ਕਰ।
ਕਿਆ ਲੱਭ ਲੈ ਲੋਕ ਥੋੜੀ ਜੀ।
ਵਾਹ,
ਮੈਂ ਕਿਹਾ ਪੁੱਤ।
ਉਹ ਮੈਨੂੰ ਅਰੇ ਉਰੇ ਚਲਾ ਦੋ, ਉਰੇ ਠੰਡਾ ਹੈ, ਚਲਾ ਦੋ ਮੈਨੂੰ ਉਰੇ।
ਤੇ ਪੈਕ ਕਰ ਦੋ। ਖਾਓ ਭਾਈ ਖਾਓ। ਉਧਰ ਦੋ ਤਿੰਨ ਜਾਣਿਆਂ ਨੇ ਮੰਗਾਇਆ ਸੀ ਜੀ ਮਿੱਠਾ।
ਲਓ
ਬਸ ਆ ਦੇ ਆ ਦੇ ਆ ਦੇ ਆ ਦੇ ਆ ਦੇ। ਚਲੋ ਭਾਈ ਖਾਓ ਭਾਈ ਸੌਂਫ,
ਆ ਜਾ ਆ ਜਾ ਆ ਜਾ
ਪ੍ਰਭੂ ਦੇ ਗੁਣ ਗਾਓ। ਫੇਰ ਚੱਲੀਏ ਜੀ ਅਸੀਂ ਗਾਨ ਨੂੰ।
ਆ ਜਾ।
ਤੂੰ ਰਹਿਣ ਦੇ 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 ਰਹਿਣ ਦੇ।
ਆ ਜੀ ਬਹੁਤ ਬਿਮਾਰੀ।
ਓ ਵੀਰ ਦੋ ਮਿੰਟ ਦਾ ਛੱਡ ਦੇ, ਘਰ ਜਾ ਕੇ ਫੋਨੇ ਚਲਾਉਣੇ ਆ।
ਹਾਂ,
ਦੋ ਮਿੰਟ ਦਾ ਛੱਡ ਦੇ, ਘਰ ਜਾ ਕੇ ਫੋਨੇ ਚਲਾਉਣੇ ਆ। ਆਏ ਹਾਏ ਮਾਸੀ ਲੱਗੀ ਸਾਡੀ ਬਿੱਲ ਪੇ ਕਰਨ।
ਤੇਰਾਂ ਸੌ ਛਿਆਹਠ।
ਓ
ਇੰਨਾ ਹਾਏ
ਹਾਂ,
ਕਿੰਨਾ ਬਾ ਠੀਕ ਆ।
ਤੇਰਾਂ ਸੌ ਛਿਆਹਠ।
ਇੰਨਾ ਬਿੱਲ ਕਾਹਤੋਂ ਬਣ ਗਿਆ ਇਹ?
ਅੱਜ ਮੇਰਾ ਗੂਗਲ ਪੇ ਚੱਲਦਾ ਨਹੀਂ ਕਰ।
ਚਾਚੀ ਲੱਗੀ ਕੁਛ ਕਹਿਣ, ਚਾਚੀ ਕਹਿ।
ਮੈਂ ਉਹ ਕਹਿਣ ਲੱਗੀ ਵੀ ਜ਼ਿਆਦਾ ਨਹੀਂ।
ਠੀਕ ਆ, ਜਾਇਜ਼ ਆ।
ਦੋ ਹਾਂ, ਦੋ ਦੋ ਵਾਰ ਆ ਗਿਆ।
ਦੋ ਵਾਰ ਪਨੀਰ ਨਹੀਂ ਮੰਗਾ ਲਿਆ?
ਦੋ ਵਾਰ ਰਾਇਤਾ ਵੀ ਮੰਗਾ ਲਿਆ, ਦੋ ਵਾਰ
ਹਾਂ
ਸਮਾਨ ਵੀ ਤਾਂ ਕਿੰਨਾ ਆਇਆ।
ਪਨੀਰ ਵੀ ਮੰਗਾ ਲਿਆ, ਫਿਰ ਅੱਜ ਗੁਲਾਬ ਜਾਮਣਾ ਵੀ ਮੰਗਾ ਲਈਆਂ।
ਹੂੰ
ਜੈ ਜੈ
ਹਾਂ,
ਜੈ ਜਾ ਠੀਕ ਆ।
ਤਾਂ ਹੋ ਗਿਆ।
ਉਹ ਕੋਈ ਜ਼ਿਆਦਾ ਨਹੀਂ, ਅੱਜ ਦਾ ਦਿਨ ਜੇ ਤੀਹ ਹਜ਼ਾਰ ਦਾ ਵੀ ਰੋਟੀ ਖਾ ਜਾਂਦੀ, ਮੈਂ ਖਾ ਦੇਣੀ ਸੀ।
ਹਾਏ ਮੈਂ
ਹਾਏ
ਹਾਂ ਯਾਰ ਕਿਆ ਗਲਤੀ ਹੈ, ਹੱਦ ਹੋ ਗਈ ਬਸ।
ਮਰ ਗਈ ਯਾਰ, ਹਾਏ ਮੈਂ ਗਿਰ ਗਈ, ਹਾਂ ਮੈਂ ਗਿਰ ਗਈ, ਮੈਂ ਗਿਰ ਗਈ, ਚੱਕ ਲਓ ਮੈਨੂੰ, ਬੈੱਡ ਬੁੱਡ ਲਾ ਦੋ।
ਲੱਗੀ ਦੇਖਣਾ।
ਬੈੱਡ ਦਾ ਘਰੇ ਆਉਣ ਰੜੀ ਹੈ।
ਦੇ ਆਓ। ਚਲੋ ਚੱਲੀਏ ਫਿਰ, ਉੱਠੋ।
ਆ ਚੱਕ,
ਕੀ ਹੈ ਯਾਰ ਦੀ ਰੋਟੀ ਖਿਲਾਣੀ ਜਾਣੀ ਫਾਈਵ ਸਟਾਰ ਨੂੰ ਜਾ।
ਆ ਚੱਕ ਲਈ
ਚੱਲ ਚੰਡੀਗੜ੍ਹ ਤੇ ਤੇਰਾ ਤੀਹ ਹਜ਼ਾਰ ਦਾ ਬਿੱਲ ਬਣਾਈ।
ਆਹ ਦੇਖੋ ਜੀ ਮਾਸੀ ਕੱਢ ਰਹੀ ਆ, ਇਹਨੇ ਰੈਪ ਕਰਕੇ ਲੈ ਕੇ ਜਾਣੀ।
ਫੇਰ ਦੇਖ ਲੈ।
ਮਰ ਜਾ ਗਈ।
ਆਪਣਾ ਮੋਬਾਈਲ ਚੈੱਕ ਕਰੋ।
ਬਸ ਸੌਂਫ ਸੌਂਫ ਹੀ ਖਾਣੀ ਆ।
ਕੀ ਹੈ?
ਅੱਛਾ ਚਲੋ ਚਲੋ।
ਕਿਆ
ਨਹੀਂ ਕਰੀਦਾ।
ਮੇਰਾ ਬਟੂਆ ਪਤਾ ਨਹੀਂ ਕਿੱਧਰ ਨੂੰ ਗਿਆ, ਤੈਨੂੰ ਫੜਾਇਆ ਤਾ ਬਟੂਆ ਮੈਂ
ਕਾਈ ਖਾਲੀ ਚ ਪਿਆ।
ਆਪਣੇ ਆਪਣੇ ਫੋਨ ਚੱਕ ਲਓ।
ਪੰਜਾਹ ਰੁਪਏ ਦੇ ਬਟੂਏ ਨੂੰ ਦੇ ਫੜਾ।
ਹਾਂ ਭਾਈ ਆਪਣੇ ਆਪਣੇ ਫੋਨ। ਮੇਰੀ ਮੰਮੀ ਤਾਂ ਹਲੇ ਖਾਂਦੀ ਆ, ਰੁਕ ਜਾਓ ਭਾਈ।
ਆਪਣਾ ਸਮਾਨ ਚੱਕ ਲਓ, ਚੈੱਕ ਕਰੋ ਸਾਰੇ।
ਆਇਓ।
ਦੇ ਪੰਦਰਾਂ ਸੌ ਰੁਪਏ ਦੇ,
ਚਲੋ
ਦਸ ਰੁਪਏ ਨਾਲ ਕੁਛ ਨਹੀਂ ਹੋਣਾ।
ਨਾ
ਫੇਰ ਹੁਣ ਸੌ ਰੁਪਏ ਖੁੱਲ੍ਹਾ ਕਰ ਦੂੰਗਾ ਉਹ।
ਹੈਗੇ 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 ਜੀ।
ਨਹੀਂ, ਉਹ ਗੱਲ ਨਹੀਂ, ਉਹਨਾਂ ਨੇ ਮੈਨੂੰ ਸੌ ਮੋੜ ਦੇਣਾ ਇਹਦੇ ਕਿਤੇ।
ਯਾਰ ਫੋਨ ਤੋਂ ਬਾਅਦ
ਚਲੋ ਮੇਰੀ ਗੱਡੀ ਦੇਖ ਕੇ ਪੁੱਤ।
ਸ਼ੁਭ
ਰੀਤ ਨਾ
ਚਲੋ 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 ਆਇਓ
ਨਹੀਂ ਕਹੀਦਾ।
ਆਇਓ ਸਹੇਲੀਆਂ। ਮੇਰੀ ਮਾਤਾ ਰਹਿ ਗਈ। ਚਲੋ ਨਿਕਲ ਗਏ ਜੀ ਅਸੀਂ ਬਾਹਰ। ਬਾਹਰ ਅੰਦਰ ਦਾ ਬਹੁਤ ਆ ਫਰਕ ਆ। ਮੀਂਹ ਪੈ ਲਿਆ ਕਿਆ? ਅੱਛਾ, ਹਾਏ, ਪੁਲਿਸ ਦੀ ਗੱਡੀ, ਸੜਕ ਸੁਰੱਖਿਆ ਫੋਰਸ।
ਰੱਖਿਆ ਵਾਲੀ ਰੋਟੀ ਖਾਂਦੇ ਹਾਂ।
ਹੂੰ
ਹੈਲਪ ਬਹੁਤ ਹੁੰਦੀ ਹੈ ਨਾ।
ਹੂੰ
ਸਮਝੋ ਤੁਹਾਡੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਉਹ ਵੀ ਸੈੱਟ ਕਰਨ ਆਉਂਗੇ।
ਹਾਂ, ਸੱਚੀ ਹੋ? ਵਾਹ, ਵਧੀਆ ਗੱਲ ਆ ਫਿਰ।
ਗੱਡੀ ਦਾ ਤੇਲ ਮੁੱਕ ਗਿਆ ਤਾਂ ਆਉਂਗੇ।
ਹਾਂ,
ਕੋਈ ਸਮਝ ਲਓ ਗੱਡੀ ਖਰਾਬ ਹੋ ਗਈ ਤੁਹਾਡੀ, ਗੱਡੀ ਸਮਰਾ ਕੇ ਦਓਗੇ।
ਵਾਹ,
ਇਹ ਸਾਰਾ ਕੰਮ ਇਹਨਾਂ ਦਾ ਹੀ ਹੈ।
ਵਧੀਆ ਗੱਲ ਆ ਫਿਰ। ਸਪੈਸ਼ਲ ਡਿਊਟੀਆਂ ਲਾਤੀਆਂ ਹੋਣੀਆਂ ਇਹਨਾਂ ਦੀਆਂ ਵੀ ਤੁਸੀਂ ਆਹੀ ਕੰਮ ਕਰਨਾ।
ਅਮਨੇ ਦੀ ਸਕੂਟਰੀ ਖਰਾਬ ਹੋ ਗਈ ਸੀ,
ਫਿਰ ਫਿਰ
ਇਹ ਲੈ ਕੇ ਗਏ ਉਹਨੂੰ, ਠੀਕ ਕਰਵਾ ਕੇ ਦਿੱਤੀ।
ਚਲੋ ਆਪਣੇ ਆਪਣੇ ਘੌਂਸਲਿਆਂ 'ਚ ਆਪਣੇ ਆਪਣੇ ਘੌਂਸਲਿਆਂ 'ਚ ਪਹੁੰਚੋ ਹੁਣ।
ਪੈਸੇ ਤਾਂ ਲੇਤੇ ਹੋਣੇ ਆ। ਨਹੀਂ, ਪੈਸੇ ਤਾਂ ਮੈਨੇ ਦਿੱਤੇ ਹੋਣੇ ਆ ਵੀ ਗੱਡੀ ਠੀਕ ਕਰਾਉਣ ਦੇ।
ਕਾਹਦੇ? ਨਾ, ਉਹਨੂੰ ਕੌਣ ਦੇਣੇ ਆ?
ਹਾਂ
ਇਹਨਾਂ ਨੇ ਤਾਂ ਉੱਥੇ ਤੱਕ ਟੋਹ ਕਰਤਾ
ਆ ਜਾ ਆ
ਆਹਾਂ, ਹੈਲਪ,
ਉੱਥੇ ਬਾ ਆਪਣਾ। ਹਾਂ ਹਾਂ,
ਜਾ ਜਾ।
ਓਕੇ।
ਮੈਡਮ, ਆਪਕਾ ਚੈਨਲ ਕੌਣ ਸਾ?
ਫਿਰ ਤਾਂ ਗੱਲ। ਓ ਨਾ ਚਾਚੀ, ਤੇਰਾ ਦਿਓਰ ਇੰਨਾ ਬੜਾ ਕਹਿਰ ਨਹੀਂ ਕਰੂ। ਉਧਰ ਦੇਖ ਲੋ, ਲੈ ਰੀਲਾਂ ਬਣਦੀਆਂ।
ਰਾਜਮਾ ਹੁਣ
ਹਾਂ, ਉਧਰ ਸਾਡੇ ਗੁਰਦੁਆਰਾ ਸਾਹਿਬ ਦਿਖ ਰਹੇ ਆ ਜੀ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੇ ਗੜੀ ਸਾਹਿਬ ਦੇ ਦਰਸ਼ਨ ਕਰੋ ਜੀ। ਠੀਕ ਹੈ, ਸੋ ਅਲਵਿਦਾ ਲੰਦੇ ਹੋਏ ਜੀ ਮਹਿਫਿਲੇ ਪੰਜਾਬ ਤੋਂ। ਠੀਕ ਹੈ ਫਿਰ।
ਵੀ ਉਚਾਈ ਪਰ ਦਿਖਦਾ ਕਿਤੇ ਨੇੜੇ। ਨਾ ਨਾ, ਉਹ ਸਾਹਮਣੇ ਹੋ।
ਹਾਂ, ਇੱਕ ਕਤਲਗੜ੍ਹ ਸਾਹਿਬ ਹੈ, ਇੱਕ ਗੜੀ ਸਾਹਿਬ ਆ ਉਹ।
ਹਾਂ।
ਹਾਂ, ਉਧਰ ਦੇਖਿਓ। ਹੁਣ ਚਾਚੇ ਦਾ ਪਾਰਾ ਹਾਈ ਹੋਣਾ ਵੀ ਹੁਣ ਮੈਂ ਕਿਆ ਕਰਾਂ।
ਝੂਟੇ ਲੈਂਦੇ ਤੁਹਾਡੇ
ਲੈ ਕਿੰਨਾ ਖੁਸ਼ ਹੁੰਦੀ ਆ।
ਦਿਲ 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 ਇਹਨੇ ਗਿਰ ਜਾਣਾ ਮੈਂ ਕਿਹਾ।
ਲਾ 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 ਲਾ।
ਉਹ ਫੜੀ ਵੀ ਹੈ।
ਅਰੇ ਅਰੇ ਅਰੇ।
ਚਲੋ ਜੀ, ਠੀਕ ਆ ਫਿਰ, ਓਕੇ, ਬਾਏ ਬਾਏ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਮੇਰਾ ਸੂਟ ਦੇਖ।